ਇੱਥੇ ਲੱਲਾ ਤਾਂ ਨਹੀਂ ਹੈ? ਤਲਵਾਰ ਪਾਠ ਹੈ ਕਿ ਤਰਵਾਰ?
ਤਰਵਾਰ।
ਲੱਲੇ ਨਾਲ?
ਨਹੀਂ ਜੀ।
ਰਾਰੇ ਨਾਲ, ਠੀਕ ਹੈ, ਠੀਕ। ਚਲੋ।
ਗੁੱਸੇ ਆਈ ਕਾਲਕਾ, ਹੱਥ ਸੱਜੇ ਲੈ ਤਰਵਾਰ ਕਉ, ਏਦੂੰ ਪਾਰੋ ਓਤ ਪਾਰ, ਹਰਨਾਕਸ਼ ਕਈ ਹਜ਼ਾਰ ਕਉ, ਜਿਣ ਇੱਕਾ ਰਹੀ ਕੰਧਾਰ ਕਉ, ਸਦ ਰਹਿਮਤ ਤੇਰੇ ਵਾਰ ਕਉ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ, ਸੱਟ ਪਈ ਜਮਧਾਨ ਕਉ, ਤਦ ਖਿੰਗ ਨਿਸੁੰਭ ਨਚਾਇਆ, ਡਾਲ ਉੱਪਰ ਬਰਗਸਤਾਨ ਕਉ। ਫੜੀ ਬੁਲੰਦ ਮਗਾਇਸ,
ਮੰਗਾਇਓਸ।
ਫੜੀ ਬੁਲੰਦ ਮਗਾਇਓਸ, ਫਰਮਾਇਸ਼ ਕਰ ਮੁਲਤਾਨ ਕਉ। ਗੁੱਸੇ ਆਈ ਸਾਹਮਣੇ, ਰਣ ਅੰਦਰ ਘੱਤਣ ਘਾਣ ਕਉ।
ਘੱਤਨ ਨੰਨੇ ਨਾਲ, ਘੱਤਨ।
ਨਾਣਾ ਜੀ। ਰਣ ਅੰਦਰ ਅੰਦਰ ਘੱਤਨ ਘਾਣ ਕਉ, ਅੱਗੇ ਤੇਗ ਵਗਾਈ ਦੁਰਗ ਸ਼ਾਹ, ਵੱਡ ਸੁੰਭਨ ਬਹੀ ਪਲਾਣ ਕਉ। ਰੜਕੀ ਜਾਏ ਕੈ ਧਰਤ ਕਉ, ਵੱਡ।
ਹਾਂਜੀ। ਹਾਂਜੀ, ਕੀ ਬੋਲ?
ਦੁਰਗ ਸ਼ਾਹ।
ਅੱਗੇ ਤੇਗ ਵਗਾਈ ਦੁਰਗ ਸ਼ਾਹ।
ਵੱਡ ਸੁੰਭਨ ਬਹੀ ਪਲਾਣ ਕੋ।
ਕੀ ਸ਼ੰਕਾ ਹੈ?
ਨਿਸੁੰਭ ਉਹਨਾਂ ਦੇ ਕਹਿੰਦੇ।
ਸੁੰਭਨ ਪਾਠ ਹੈ।
ਨਿਸੁੰਭ ਕਹਿੰਦੇ
ਸੁੰਭਨ।
ਜਿਹੜੇ ਲੜੀਵਾਰ ਭਾਗ ਹੈ ਜੀ, ਉਹਨਾਂ ਤੇ ਨਿਸੁੰਭ ਲਿਖਿਆ।
ਆ ਵੀ ਲੜੀ ਆ ਰਹੀ ਹੈ।
ਨਹੀਂ, ਜਿਹੜੇ ਆ ਨਵੇਂ ਛਪੇ ਆ ਨਾ ਲੜੀਵਾਰ ਬਾਅਦ 'ਚ।
ਇਹ ਸੁੰਭਨ ਪਾਠ ਹੈ ਵੀਰ।
ਵੱਡ ਸੁੰਭਨ ਬਹੀ ਪਲਾਣ ਕੋ, ਰੜਕੀ ਜਾਏ ਕੈ ਧਰਤ ਕੋ, ਵੱਡ ਪਾਖਰ ਵੱਡ ਕਿਕਾਣ ਕੋ, ਵੀਰ ਪਲਾਣੋ ਡਿੱਗਿਆ, ਕਰ ਸਜਦਾ ਸੁੰਭ ਸੁਜਾਨ ਕੋ। ਸ਼ਾਬਾਸ਼ ਸਲੋਣੇ ਖਾਨ ਕੋ, ਸਦਾ ਸ਼ਾਬਾਸ਼ ਤੇਰੇ ਤਾਣ ਕੋ, ਤਾਰੀਫਾਂ ਪਾਨ ਚਬਾਣ ਕੋ, ਸਦ ਰਹਿਮਤ ਕੈਫਾਂ ਖਾਨ ਕੋ, ਸਦ ਰਹਿਮਤ ਤੁਰੇ ਨਚਾਣ ਕੋ। ਪੌੜੀ। ਦੁਰਗਾ ਅਤੈ ਦਾਨਵੀ ਗਹਿ ਸੰਘਰ ਕੱਥੇ, ਓਰੜ ਉੱਠੇ ਸੂਰਮੇ ਆ ਡਾਹੇ ਮੱਥੇ, ਕੱਟ ਤੁਫੰਗੀ ਕੈਬਰੀ ਗਲ ਗਾਹੇ ਨਿਕੱਥੇ, ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੋਹਾਂ ਕੰਧਾਰਾਂ ਮੋਹ ਜੁੜੇ, ਨਾਲ ਘੁਰੇ ਨਗਾਰੇ, ਦਲ ਘੁਰੇ ਨਗਾਰੇ। ਦੋਹਾਂ ਕੰਧਾਰਾਂ ਮੋਹ ਜੁੜੇ, ਦਲ ਘੁਰੇ ਨਗਾਰੇ। ਓਰੜ ਆਏ ਸੂਰਮੇ ਸਰਦਾਰ ਰਣਿਆਰੇ, ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਟੋਪ ਪਟੇਲਾ ਪਾਖਰਾਂ ਗਲ ਸੰਜ ਸਵਾਰੇ, ਲੈ ਕੇ ਬਰਛੀ ਦੁਰਗ ਸ਼ਾਹ ਬਹੁ ਦਾਨਵ ਮਾਰੇ। ਚੜ੍ਹੇ ਰਥੀ ਗਜ ਘੋੜਈ ਮਾਰ ਭੋਇ ਤੇ ਡਾਰੇ। ਜਾਣ ਹਲਵਾਈ, ਇੱਥੇ ਜਾਣ ਲਿਖਿਆ ਹੋਇਆ ਜੀ।
ਜਾਣ
ਜੱਜੇ ਨੂੰ ਕੰਨਾ ਲਾਉਣਾ ਪੈਣਾ।
ਹਾਂ, ਜੱਜੇ ਨੂੰ ਕੰਨਾ ਲਾ ਲਿਓ ਜੀ।
ਜਾਣ ਹਲਵਾਈ ਸੀਖ ਨਾਲ ਵਿੰਨ ਬੜੇ ਉਤਾਰੇ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਨਾਲ ਧੌਂਸਾ ਭਾਰੀ। ਲਈ ਭਗਉਤੀ ਦੁਰਗ ਸ਼ਾਹ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਐ ਪਿਆਰੀ।
ਹਾਂਜੀ, ਲਾਈ ਆ ਭਾਈ, ਲੱਲੇ ਨੂੰ ਕੰਨਾ।
ਲਾਈ ਰਾਜੇ ਸੁੰਭ ਨੂੰ ਰਤ ਪੀਐ ਪਿਆਰੀ। ਸੁੰਭ ਪਲਾਣੋਂ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੋ ਧਾਰੀ। ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਅਤੇ ਦਾਨਵੀ, ਦੁਰਗਾ ਅਤੇ ਦਾਨਵੀ ਭੇੜ ਪਿਆ ਸਵਾਹੀ। ਸ਼ਸਤਰ ਪਜੂਤੇ ਦੁਰਗ ਸ਼ਾਹ
ਇੱਥੇ ਅਤੇ ਪਾਠ ਹੈ, ਦਲਾਈਆਂ ਤਾਂ ਨਹੀਂ ਹਨ?
ਅਤੇ ਹੈ ਜੀ।
ਹਾਂਜੀ।
ਅਤੇ ਹੈ।
ਦਲਾਈਆਂ ਚਾਹੀਦੀਆਂ ਵੈਸੇ। ਦੁਰਗਾ ਅਤੇ ਦਾਨਵੀ ਭੇੜ ਪਿਆ ਸਵਾਹੀ।
ਦੁਰਗਾ ਅਤੇ ਦਾਨਵੀ ਭੇੜ ਪਿਆ ਸਵਾਹੀ। ਸ਼ਸਤਰ ਪਜੂਤੇ ਦੁਰਗ ਸ਼ਾਹ ਗਹਿ ਸਭਨੀ ਬਾਹੀ। ਸੁੰਭ ਨਿਸੁੰਭ ਸੰਘਾਰਿਆ ਵਥ ਜੇਹ ਸਾਹੀ। ਫੌਜਾਂ ਰਾਖਸ਼ ਆਰੀਆਂ ਦੇਖ ਰੋਵਨ ਧਾਹੀ। ਮੋਹ ਕੜੂਚੇ ਘਾਹ ਦੇ ਘਰ ਛੱਡ ਘੋੜੇ ਰਾਹੀ। ਭਜਦੇ ਹੋਏ ਮਾਰੀਅਨ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ। ਇੰਦਰ ਸੱਦ ਬੁਲਾਇਆ ਰਾਜ ਅਬਖੇਖ ਨੂੰ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦਾ। 14 ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਫੇਰ ਨ ਜੂਨੀ ਆਇਆ ਜਿਨ ਇਹ ਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।